ਲਈ ਹਾਂ। ਪ੍ਰਭੂ, ਮੇਰਾ ਇਹ ਵਿਸ਼ਵਾਸ ਹੈ ਕਿ ਅੱਜ ਮੇਰੀ ਜ਼ਿੰਦਗੀ ਦੇ ਵਿੱਚ ਤੂੰ ਅਦਭੁਤ ਕੰਮ ਕਰਨ ਦੇ ਲਈ ਜਾ ਰਿਹਾ ਹੈ। ਦੂਸਰਾ ਲਿਖਣ ਵਾਲਾ ਲਿਖਦਾ ਏ, ਕਹਿੰਦਾ, ਤੇਰੇ ਨਾਂ 'ਚ ਜਿੱਥੇ ਖਲੋਵਾਂ ਤੇ ਕੰਮ ਹੋ ਜਾਣ ਪੂਰੇ ਮੇਰੇ, ਨਾ ਦੁੱਖ ਮੁਸੀਬਤ ਆਵੇ ਤੇ ਨਾ ਸ਼ੈਤਾਨ ਹੀ ਆਵੇ ਨੇੜੇ। ਤੇਰੇ ਨਾਂ 'ਚ ਜਿੱਥੇ ਖਲੋਵਾਂ ਤੇ ਕੰਮ ਹੋ ਜਾਣ ਪੂਰੇ ਮੇਰੇ। ਬਾਈਬਲ ਦੇ ਵਿੱਚ ਵਿਸ਼ਵਾਸ ਬਾਰੇ ਬਹੁਤ ਕੁਝ ਲਿਖਿਆ ਹੋਇਆ ਹੈ। ਬਾਈਬਲ ਨੂੰ ਸ਼ੁਰੂ ਤੋਂ ਆਖਿਰ ਤੱਕ ਪੜ੍ਹਨਾ ਔਰ ਤੁਹਾਨੂੰ ਇੱਕ ਚੀਜ਼ ਮਿਲੇਗੀ, ਉਹਨਾਂ ਲੋਕਾਂ ਦਾ ਜ਼ਿਕਰ ਮਿਲੇਗਾ ਜਿਨ੍ਹਾਂ ਨੇ ਵਿਸ਼ਵਾਸ ਕੀਤਾ ਤੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵੱਡਾ ਚਮਤਕਾਰ ਪਾਇਆ, ਵਿਸ਼ਵਾਸ ਕੀਤਾ ਤੇ ਉਹਨਾਂ ਦੇ ਵਿਸ਼ਵਾਸ ਦੇ ਬਾਰੇ ਵਿੱਚ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਗਿਆ ਹੈ। ਹਾਲੇਲੂਇਆ। ਹੱਥ ਉਠਾ ਕੇ ਬੋਲੀਏ ਹਾਲੇਲੂਇਆ, ਹਾਲੇਲੂਇਆ। ਜਦੋਂ ਅਸੀਂ ਸੰਤ ਮੱਤੀ ਦੀ ਅੰਜੀਲ ਪੰਦਰਾਂ ਅਧਿਆਏ ਔਰ ਇੱਕੀ ਵਚਨ ਪੜ੍ਹਦੇ ਹਾਂ, ਉਸ ਜਗ੍ਹਾ ਤੇ ਇੱਕ ਔਰਤ ਦਾ ਜ਼ਿਕਰ ਹੈ। ਯੀਸ਼ੂ ਮਸੀਹ ਦੇ ਪਿੱਛੇ ਚੱਲਦੀ ਆ ਰਹੀ ਸੀ, ਹਾਕਾਂ ਮਾਰਦੀ ਆ ਰਹੀ ਸੀ ਤੇ ਕਹਿੰਦੀ ਸੀ ਕਿ ਪ੍ਰਭੂ ਜੀ, ਮੇਰੀ ਬੇਟੀ ਦਾ ਬਦਰੂਹ ਦੇ ਸਾਏ ਦੇ ਨਾਲ ਬੁਰਾ ਹਾਲ ਹੈ ਤੇ ਮੇਰੀ ਬੇਟੀ ਦੇ ਉੱਤੇ ਕਿਰਪਾ ਕਰ। ਯੀਸ਼ੂ ਮਸੀਹ ਨੇ ਉਹਦੀ ਇਸ ਗੱਲ ਦਾ ਕੀ ਜਵਾਬ ਦਿੱਤਾ? ਕਹਿੰਦਾ, ਮੈਂ ਇਸਰਾਇਲ ਦੀਆਂ ਗਵਾਚੀਆਂ ਹੋਈਆਂ ਭੇਡਾਂ ਦੇ ਕੋਲ ਘੱਲਿਆ ਗਿਆ ਹਾਂ। ਇਹ ਚੰਗੀ ਗੱਲ ਨਹੀਂ ਕਿ ਬਾਲਕਾਂ ਦੀ ਰੋਟੀ ਕਤੂਰਿਆਂ ਨੂੰ ਪਾਈ ਜਾਵੇ। Hallelujah, hallelujah, hallelujah. ਜੇਕਰ ਅਸੀਂ ਇਸ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰੀਏ ਤੇ ਯੀਸ਼ੂ ਮਸੀਹ ਨੇ ਉਸ ਵੇਲੇ ਕਿਹਾ ਕਿ ਮੈਂ ਤੇਰੇ ਲਈ ਕੁਝ ਵੀ ਕਰ ਨਹੀਂ ਸਕਦਾ। ਹਾਲੇਲੂਇਆ। ਉਹ ਸਭ ਕੁਝ ਕਰ ਸਕਦਾ ਹੈ, ਪਰ ਉਸ ਔਰਤ ਦਾ ਵਿਸ਼ਵਾਸ ਦੇਖੀਏ। ਉਸ ਔਰਤ ਨੇ ਕੀ ਕੀ ਕਿਹਾ ਹੈ? ਕਹਿੰਦੀ, ਠੀਕ ਪ੍ਰਭੂ ਜੀ, ਪਰ ਜਦੋਂ ਬਾਲਕ ਰੋਟੀ ਖਾਂਦੇ ਨੇ ਤੇ ਜਿਹੜੇ ਚੂਰੇ ਭੂਰੇ ਮੇਜ਼ ਤੋਂ ਥੱਲੇ ਡਿੱਗਦੇ ਨੇ, ਜਿਹੜੇ ਚੂਰੇ ਭੂਰੇ ਉਹਨਾਂ ਦੇ ਖਾਂਦੇ ਖਾਂਦੇ ਟੇਬਲ ਤੋਂ ਥੱਲੇ ਡਿੱਗਦੇ ਨੇ, ਉਹ ਕਤੂਰੇ ਵੀ ਖਾ ਲੈਂਦੇ ਨੇ। ਜ਼ੋਰ ਨਾਲ ਬੋਲੀਏ ਹਾਲੇਲੂਇਆ, ਹਾਲੇਲੂਇਆ। ਜੇ ਤੁਹਾਡੇ ਵਿੱਚੋਂ ਜਾਂ ਮੇਰੇ ਵਰਗਾ ਉਹ ਭੈਣ ਹੁੰਦੀ ਤੇ ਉਹਨੇ ਕਹਿਣਾ ਸੀ, ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਦੁਆ ਕਰਨੀ ਤੇ ਅਸੀਂ ਦੂਸਰਾ ਪਾਸਟਰ ਲੱਭ ਲੈਨੇ, ਅਸੀਂ ਦੂਸਰਾ ਚਰਚ ਲੱਭ ਲੈਨੇ ਆ। ਸਖਤ ਸ਼ਬਦ ਉਹਦੇ ਲਈ ਬੋਲੇ, ਪਰ ਅੱਗੋਂ ਕੀ ਕਹਿੰਦੀ ਹੈ? ਕਹਿੰਦੀ, ਠੀਕ ਹੈ ਪ੍ਰਭੂ ਜੀ, ਜਿੱਦਾਂ ਤੁਸੀਂ ਕਿਹਾ ਉਦਾਂ ਹੀ ਤੁਹਾਡੀ ਗੱਲ ਠੀਕ ਹੈ, ਪਰ ਕਹਿੰਦੀ ਜਦੋਂ ਬਾਲਕ ਰੋਟੀ ਖਾਂਦੇ ਨੇ ਤੇ ਜਿਹੜੇ ਚੂਰੇ ਭੂਰੇ ਮੇਜ਼ ਦੇ ਉੱਤੇ ਥੱਲੇ ਡਿੱਗ ਪੈਂਦੇ ਨੇ, ਉਹ ਕਤੂਰੇ ਵੀ ਖਾ ਲੈਂਦੇ ਨੇ। ਤੇ ਯੀਸ਼ੂ ਨੇ ਕੀ ਕਿਹਾ ਹੈ? ਯੀਸ਼ੂ ਕਹਿੰਦਾ, ਹੇ ਬੀਬੀ, ਤੇਰੀ ਨਿਹਚਾ, ਬੋਲੋ, ਤੇਰੀ ਨਿਹਚਾ ਵੱਡੀ ਏ, ਤੇਰਾ ਵਿਸ਼ਵਾਸ ਵੱਡਾ ਏ। ਤੇ ਕਹਿੰਦਾ, ਜਾ, ਜਿੱਦਾਂ ਤੂੰ ਚਾਹੁੰਦੀ ਹੈ ਉਦਾਂ ਹੀ ਤੇਰੇ ਨਾਲ। ਹਾਲੇਲੂਇਆ, ਹਾਲੇਲੂਇਆ। ਉਹ ਭੈਣ ਵਿਸ਼ਵਾਸ ਦੇ ਨਾਲ ਆਈ, ਆਪਣੀ ਬੇਟੀ ਦੇ ਲਈ ਚੰਗਿਆਈ, ਆਪਣੀ ਬੇਟੀ ਦੇ ਛੁਟਕਾਰੇ ਨੂੰ ਪਾ ਕੇ ਗਈ। ਅੱਜ ਤੁਹਾਡਾ ਵਿਸ਼ਵਾਸ ਕੀ ਹੈ? ਕਿਸ ਵਿਸ਼ਵਾਸ ਦੇ ਨਾਲ ਆਏ ਹੋ? ਕੀ ਵਿਸ਼ਵਾਸ ਹੈ? ਕਿਸ ਚੀਜ਼ ਦੀ ਕਮੀ ਹੈ? ਕਿਹੜੀ ਚੀਜ਼, ਕਿਹੜੀ ਬਲੇਸਿੰਗ ਤੁਹਾਡੇ ਕੋਲ ਨਹੀਂ ਹੈ? ਉਹ ਥੋੜਾ ਜਿਹਾ ਆਪਣਾ ਮਨ ਇਸ ਚੀਜ਼ ਦੇ ਵੱਲ ਲੈ ਕੇ ਜਾਈਏ। ਅੱਜ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਹੋ ਤੇ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਜਿਹੜਾ ਵੀ ਕੋਈ ਵਿਸ਼ਵਾਸ ਦੇ ਨਾਲ ਆਉਂਦਾ ਹੈ, ਉਹ ਕਦੇ ਵੀ ਖਾਲੀ ਵਾਪਸ, ਉਹ ਖਾਲੀ ਵਾਪਸ। ਅੱਜ ਖਾਲੀ ਜਾਣਾ ਏ ਕਿ ਝੋਲੀ ਭਰ ਕੇ ਜਾਣਾ ਏ? ਵਿਸ਼ਵਾਸ ਦੇ ਨਾਲ ਆਉਣਾ ਏ ਕਿ ਬੇਵਿਸ਼ਵਾਸੀ ਹੋਣਾ ਏ? ਜ਼ੋਰ ਨਾਲ ਬੋਲੀਏ ਹਾਲੇਲੂਇਆ, ਹਾਲੇਲੂਇਆ। ਅੱਜ ਤੁਹਾਡਾ ਵਿਸ਼ਵਾਸ ਕੀ ਹੈ? ਕਿਸ ਵਿਸ਼ਵਾਸ ਦੇ ਨਾਲ ਆਏ ਹੋ? ਕਿਹੜੀ ਬਰਕਤ ਪਾਉਣਾ ਚਾਹੁੰਦੇ ਹੋ? ਕਿਹੜੀ ਚੰਗਿਆਈ ਪਾਉਣਾ ਚਾਹੁੰਦੇ ਹੋ? ਅੱਜ ਦੀ ਰਾਤ ਮੈਂ ਪਹਿਲਾਂ ਕਹਿ ਚੁੱਕਾ ਹਾਂ, ਅੱਜ ਦੀ ਰਾਤ ਤੁਹਾਡੇ ਲਈ ਬਰਕਤ ਦੀ ਰਾਤ ਹੈ। Hallelujah, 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 hallelujah. ਇੱਥੇ ਆਏ ਹੋ, ਤਿੰਨ ਘੰਟੇ, ਚਾਰ ਘੰਟੇ, ਪੰਜ ਘੰਟੇ ਬੰਦਗੀ ਕੀਤੀ ਹੈ, ਪਰ ਜੇਕਰ ਵਿਸ਼ਵਾਸ ਨਹੀਂ ਹੈ ਤੇ ਕੁਝ ਵੀ ਪ੍ਰਾਪਤ ਨਹੀਂ ਹੋਵੇਗਾ। ਹਾਲੇਲੂਇਆ। ਕਣਕ ਲੈਣ ਜਾਂਦੇ ਕਿ ਨਹੀਂ ਜਾਂਦੇ? ਰਾਸ਼ਨ ਲੈਣ ਜਾਂਦੇ ਹੋ? ਲਾਈਨ ਦੇ ਵਿੱਚ ਭਾਵੇਂ ਜਿੰਨਾ ਚਿਰ ਮਰਜ਼ੀ ਲੱਗੇ ਰਹੋ, ਜਿੰਨਾ ਚਿਰ ਤੁਹਾਡੇ ਕੋਲ ਰਾਸ਼ਨ ਕਾਰਡ ਨਹੀਂ, ਓਨਾ ਚਿਰ ਤੁਹਾਨੂੰ ਤੁਹਾਨੂੰ ਅਨਾਜ ਨਹੀਂ ਮਿਲੇਗਾ, ਓਨਾ ਚਿਰ ਕਣਕ ਤੁਹਾਨੂੰ ਨਹੀਂ ਮਿਲੇਗੀ। ਜਿੰਨਾ ਚਿਰ ਮਰਜ਼ੀ ਖੁਦਾ ਦੀ ਹਜ਼ੂਰੀ ਵਿੱਚ ਬੈਠੇ ਰਹੋ, ਜਿੰਨਾ ਚਿਰ ਮਰਜ਼ੀ ਚਰਚ ਜਾਂਦੇ ਰਹੋ, ਪਰ ਜਦ ਤੱਕ ਤੁਸੀਂ ਵਿਸ਼ਵਾਸ ਨਹੀਂ ਕਰਦੇ, ਤਦ ਤੱਕ ਤੁਹਾਡੇ ਲਈ ਕੁਝ ਵੀ ਹੋ ਸਕਦਾ ਨਹੀਂ ਆ। ਅੱਜ ਦੀ ਰਾਤ ਵਿਸ਼ਵਾਸ ਕਰੀਏ, ਅੱਜ ਦੀ ਰਾਤ ਵਿਸ਼ਵਾਸ ਕਰੀਏ। ਭਾਵੇਂ ਤੁਸੀਂ ਕਿੰਨੇ ਸਾਲਾਂ ਤੋਂ ਕਿਉਂ ਚਰਚ ਨਹੀਂ ਜਾ ਰਹੇ, ਭਾਵੇਂ ਕੁਝ ਵੀ ਹੈ, ਕਿੰਨੇ ਚਿਰ ਤੋਂ ਤੁਸੀਂ ਦੁਆ ਕਰ ਰਹੇ ਹੋ, ਪਰ ਵਿਸ਼ਵਾਸ ਕਰਨਾ ਪਏਗਾ, ਕਿਉਂਕਿ ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭ ਕੁਝ ਹੋ ਸਕਦਾ ਹੈ। ਵਿਸ਼ਵਾਸ ਕਰਨ ਵਾਲਿਆਂ ਦੇ ਲਈ ਇੱਕ ਵਾਰ ਜ਼ੋਰ ਦੇ ਨਾਲ ਤਾਲੀ ਵਜਾਈਏ ਆਪੋ ਆਪਣੀ ਜ਼ਿੰਦਗੀ ਦੇ ਲਈ। ਹਾਲੇਲੂਇਆ। ਵਿਸ਼ਵਾਸ ਕਰਨ ਵਾਲਿਆਂ ਦੇ ਲਈ, ਬੋਲੋ, ਸਾਰੇ ਬੋਲੋ, ਵਿਸ਼ਵਾਸ ਕਰਨ ਵਾਲਿਆਂ ਦੇ ਲਈ, ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭ ਕੁਝ ਹੋ ਸਕਦਾ ਹੈ। ਦੁਸ਼ਟ ਆਤਮਿਆਂ ਤੋਂ ਛੁਟਕਾਰਾ ਹੋ ਸਕਦਾ ਹੈ, ਬਿਮਾਰੀ ਤੋਂ ਛੁਟਕਾਰਾ ਹੋ ਸਕਦਾ ਹੈ। ਘਰ ਦੇ ਵਿੱਚ ਬਰਕਤ ਨਹੀਂ, ਬਰਕਤ ਮਿਲ ਸਕਦੀ ਹੈ। ਅਗਰ ਤੁਸੀਂ ਬੇ ਔਲਾਦ ਹੋ, ਤੁਹਾਡੇ ਕੋਲ ਬੱਚਾ ਨਹੀਂ, ਖੁਦਾ ਦੇ ਉੱਤੇ ਵਿਸ਼ਵਾਸ ਕਰੀਏ, ਅੱਜ ਤੁਸੀਂ ਇਸ ਜਗ੍ਹਾ ਤੋਂ ਬੱਚੇ ਦੀ ਬਰਕਤ ਨੂੰ ਵੀ ਲੈ ਕੇ ਜਾਓਗੇ। ਜ਼ੋਰ ਨਾਲ ਬੋਲੀਏ ਹਾਲੇਲੂਇਆ, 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 ਹਾਲੇਲੂਇਆ। ਜਦੋਂ ਪ੍ਰਭੂ ਦੇ ਵਚਨ ਦੇ ਵਿੱਚੋਂ ਸੰਤ ਮੱਤੀ ਦੀ ਅੰਜੀਲ ਅੱਠ ਅਧਿਆਏ ਔਰ ਪੰਜ ਵਚਨ ਜਦੋਂ ਅਸੀਂ ਪੜ੍ਹਦੇ ਹਾਂ, ਤੇ ਉਸ ਜਗ੍ਹਾ ਤੇ ਇੱਕ ਸੂਬੇਦਾਰ ਦਾ ਜ਼ਿਕਰ ਆਉਂਦਾ ਹੈ। ਉਹ ਆਇਆ ਹੈ ਆਪਣੇ ਲਈ ਨਹੀਂ, ਬਲਕਿ ਆਪਣੇ ਨੌਕਰ ਦੇ ਲਈ। Hallelujah, hallelujah, hallelujah. ਆਪਣੇ ਨੌਕਰ ਦੇ ਲਈ ਯੀਸ਼ੂ ਦੇ ਅੱਗੇ ਆ ਕੇ ਉਹਨੇ ਮਿੰਨਤ ਕੀਤੀ ਤੇ ਕਿਹਾ, ਕਹਿੰਦਾ, ਪ੍ਰਭੂ ਜੀ, ਮੇਰਾ ਨੌਕਰ ਝੂਲੇ ਦੀ ਬਿਮਾਰੀ ਦੇ ਨਾਲ ਬਹੁਤ ਪਰੇਸ਼ਾਨ ਹੈ। ਝੂਲੇ ਦੀ ਬਿਮਾਰੀ ਤੁਸੀਂ ਜਾਣਦੇ ਹੋ ਕੀ ਹੈ? ਜਿਸ ਨੂੰ ਝੂਲੇ ਦੀ ਬਿਮਾਰੀ ਲੱਗੀ ਹੈ, ਉਹ ਬੁਰਕੀ ਵੀ ਤੋੜ ਕੇ ਆਪਣੇ ਮੂੰਹ ਦੇ ਵਿੱਚ ਪਾ, ਸਾਰਾ ਸਰੀਰ ਹਿਲਦਾ ਏ, ਹੱਥ ਹਿਲਦੇ ਨੇ, ਪੈਰ ਹਿਲਦਾ ਏ, ਮੂੰਹ ਹਿਲਦਾ ਏ। ਇਹਨੂੰ ਝੂਲੇ ਦੀ ਬਿਮਾਰੀ ਕਹਿੰਦੇ ਨੇ। ਇਸ ਸੂਬੇਦਾਰ ਦਾ ਪਿਆਰਾ ਨੌਕਰ ਹੈ ਜਿਸ ਨੂੰ ਝੂਲੇ ਦੀ ਬਿਮਾਰੀ ਲੱਗੀ ਹੋਈ ਹੈ। ਤੇ ਯੀਸ਼ੂ ਮਸੀਹ ਨੇ ਕੀ ਕਿਹਾ ਹੈ? ਕਹਿੰਦਾ, ਮੈਂ ਤੇਰੇ ਨਾਲ ਚੱਲਦਾ ਹਾਂ, ਮੈਂ ਆਣ ਕੇ ਉਸ ਨੂੰ ਚੰਗਾ ਕਰ ਦਿਆਂਗਾ। ਪਰ ਸੂਬੇਦਾਰ ਦਾ ਵਿਸ਼ਵਾਸ ਵੇਖੀਏ। ਸੂਬੇਦਾਰ ਕਹਿੰਦਾ, ਪ੍ਰਭੂ, ਮੈਂ ਇਸ ਯੋਗ ਨਹੀਂ ਹਾਂ ਕਿ ਤੂੰ ਮੇਰੀ ਛੱਤ ਦੇ ਹੇਠ ਆਵੇਂ। ਸਿਰਫ ਕਹਿੰਦਾ, ਇੱਥੋਂ ਹੀ ਵਚਨ ਕਰ ਦੇ। ਕੀ ਕਰ ਦੇ? ਇੱਥੋਂ ਹੀ ਬੋਲ ਦੇ ਤੇ ਮੇਰਾ ਨੌਕਰ ਚੰਗਾ ਹੋ ਜਾਵੇਗਾ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਤੇ ਯੀਸ਼ੂ ਮਸੀਹ ਨੇ ਕੀ ਕਿਹਾ ਹੈ? ਕਹਿੰਦਾ, ਐਡੀ ਨਿਹਚਾ, ਐਡਾ ਵੱਡਾ ਵਿਸ਼ਵਾਸ, ਐਡਾ ਵਿਸ਼ਵਾਸ ਮੈਂ ਪੂਰੇ ਇਸਰਾਇਲ ਦੇ ਵਿੱਚ ਵੀ ਵੇਖਿਆ ਨਹੀਂ ਹੈ। ਜਦੋਂ ਉਹਨੇ ਵਿਸ਼ਵਾਸ ਕੀਤਾ ਤੇ ਉਸੇ ਵੇਲੇ ਹੀ ਉਹਦਾ ਨੌਕਰ ਚੰਗਾ ਹੋ ਗਿਆ। ਹੱਥ ਉਠਾ ਕੇ ਬੋਲੀਏ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਅੱਜ ਵਿਸ਼ਵਾਸ, ਮੈਂ ਚਾਹੁੰਦਾ ਹਾਂ ਕਿ ਤੁਹਾਡੇ ਵਿਸ਼ਵਾਸ ਨੂੰ ਮੈਂ ਉੱਪਰ ਲੈ ਕੇ ਜਾਵਾਂ। ਅੱਜ ਵਿਸ਼ਵਾਸ ਦੀ ਗੱਲ ਹੈ, ਅੱਜ ਵਿਸ਼ਵਾਸ ਕਰੀਏ ਪ੍ਰਭੂ ਦੇ ਉੱਤੇ। Hallelujah, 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 hallelujah. ਅੱਜ ਮੇਰੀਓ ਭੈਣੋ, ਮੇਰੇ ਭਾਈਓ, ਵਿਸ਼ਵਾਸ ਕਰੀਏ ਪ੍ਰਭੂ ਦੇ ਉੱਤੇ। ਪ੍ਰਭੂ ਤੁਹਾਡੀ ਜ਼ਿੰਦਗੀ ਦੇ ਵਿੱਚ ਉਸਨੇ ਤੁਹਾਨੂੰ ਆਪਣੇ ਸਰੀਰ ਦੇ ਵਿੱਚ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚ ਇਹ ਬਿਮਾਰੀ ਹੈ, ਮੇਰੀ ਜ਼ਿੰਦਗੀ ਦੇ ਵਿੱਚ ਇਹ ਘਾਟ ਹੈ, ਮੇਰੇ ਘਰ ਵਿੱਚ ਇਹ ਚੀਜ਼ ਦੀ ਬਰਕਤ ਨਹੀਂ, ਮੇਰੇ ਪੈਸੇ ਦੇ ਵਿੱਚ ਬਰਕਤ ਨਹੀਂ। ਤੁਹਾਨੂੰ ਯਾਦ ਆਉਣਾ ਸ਼ੁਰੂ ਹੋ ਗਿਆ ਹੈ। ਪ੍ਰਭੂ ਤੁਹਾਡਾ ਵਿਸ਼ਵਾਸ ਨੂੰ ਹੁਣ ਵਧਾ ਰਿਹਾ ਹੈ। ਆਈਏ ਸਭ ਆਪਣੇ ਸਥਾਨਾਂ ਦੇ ਉੱਤੇ ਖੜੇ ਹੋ ਜਾਈਏ। ਉਸ ਬਾਰਾਂ ਸਾਲ ਦੀ ਬਿਮਾਰ ਔਰਤ ਦੇ ਲਈ ਉਸਨੇ ਵਿਸ਼ਵਾਸ ਕੀਤਾ, ਜਿਸ ਦੀ ਲੜਕੀ ਬਦਰੂਹ ਦੇ ਸਾਏ ਦੇ ਨਾਲ ਜਕੜੀ ਹੋਈ ਸੀ, ਉਸਨੇ ਵਿਸ਼ਵਾਸ ਕੀਤਾ। ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਹੈ, ਅਬਰਾਹਮ ਨੇ ਵਿਸ਼ਵਾਸ ਕੀਤਾ ਔਰ ਜਿਨ੍ਹਾਂ ਜਿਨ੍ਹਾਂ ਨੇ ਵਿਸ਼ਵਾਸ ਕੀਤਾ, ਉਹਨਾਂ ਦੇ ਬਾਰੇ ਵਿੱਚ ਪਵਿੱਤਰ ਆਪਣੇ ਖੁਦਾ ਦੀ ਵੱਲ ਲਗਾਈਏ, ਆਪਣਾ ਧਿਆਨ ਆਪਣੇ ਪਰਮੇਸ਼ਰ ਦੀ ਵੱਲ ਲਗਾਈਏ। Thank you, Jesus. Hallelujah, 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 hallelujah. ਕੋਈ ਵੀ ਅੱਖ ਮੈਂ ਚਾਹੁੰਦਾ ਹਾਂ ਕਿ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਖੁੱਲੀ ਨਾ ਹੋਵੇ। ਸਭ ਆਪਣੀ ਅੱਖਾਂ ਨੂੰ ਬੰਦ ਕਰ ਲਈਏ। Thank you, Jesus. Hallelujah, hallelujah, hallelujah. ਉਹ ਥੱਕ ਗਈ, ਮੈਂ ਹਾਰ ਗਈ ਹਾਂ ਆਪਣੇ ਰੋਗ ਤੋਂ। ਕਰ ਸਕਦਾ ਹੈ, ਜਿਹੜਾ ਤੁਹਾਡੇ ਹਾਲਾਤਾਂ ਨੂੰ ਚੇਂਜ ਕਰ ਸਕਦਾ ਹੈ।